ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਕੱਲ੍ਹ ਅਸੀਂ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਫਰਜ਼ੰਦ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ, ਜਿਨ੍ਹਾਂ ਨੂੰ ਮੋਰਿੰਡੇ ਥਾਣੇ ਦੇ ਵਿੱਚ ਰੱਖਿਆ ਜਾਂਦਾ, ਕੈਦ ਕਰ ਲਿਆ ਜਾਂਦਾ ਉਸ ਵੇਲੇ ਦੇ ਸਿਪਾਹੀਆਂ ਨੇ, ਤੇ ਫਿਰ ਸਰਹੰਦ ਦੇ ਸੂਬੇਦਾਰ ਦੇ ਕਹਿਣ ਤੇ ਉਹਨਾਂ ਨੂੰ ਜਿਹੜਾ ਸਰਹੰਦ ਲਿਆਇਆ ਜਾਂਦਾ। ਸਰਹੰਦ ਉਸ ਵੇਲੇ ਜਿਹੜਾ ਉਹ ਮੁਕੰਮਲ ਸੂਬਾ ਆ, ਸੂਬਾ ਲਾਹੌਰ ਆ। ਇਸੇ ਤਰ੍ਹਾਂ ਜਿਹੜੇ ਆ ਉਹ ਆਲੇ ਦੁਆਲੇ ਛੋਟੇ ਛੋਟੇ ਸੂਬੇ ਵੀ ਹੈਗੇ ਆ, ਪਰ ਸਰਹੰਦ ਜਿਹੜਾ ਉਸ ਵੇਲੇ ਸਭ ਤੋਂ ਵੱਡਾ ਸੂਬਾ ਜਿਹੜਾ ਉਸ ਵੇਲੇ ਮੰਨਿਆ ਜਾਂਦਾ। ਉੱਥੇ ਜਿਹੜਾ ਉਹ ਸਾਹਿਬਜ਼ਾਦਿਆਂ ਨੂੰ ਲਿਆਇਆ ਜਾਂਦਾ। ਉੱਥੇ ਠੰਡਾ ਬੁਰਜ ਹੈ ਇੱਕ, ਉਹਦੇ ਵਿੱਚ ਜਿਹੜਾ ਸੂਬੇ ਦੇ ਕਹਿਣ 'ਤੇ ਉਹਨਾਂ ਨੂੰ ਉੱਥੇ ਰੱਖਿਆ ਜਾਂਦਾ। ਠੰਡਾ ਬੁਰਜ ਮਤਲਬ ਕਿ ਜੋ ਗਰਮੀਆਂ ਦੇ ਵਿੱਚ ਵੀ ਠੰਡਾ ਰਹਿੰਦਾ ਆ। ਹੁਣ ਸਿਆਲਾਂ ਦੇ ਵਿੱਚ, ਪੋਹ ਦੇ ਮਹੀਨੇ ਵਿੱਚ ਜਦੋਂ ਕੋਹਰਾ ਪਿਆ ਹੋਇਆ, ਉਸ ਵੇਲੇ ਜਿਹੜਾ ਉਹ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਉੱਥੇ ਰੱਖਿਆ ਜਾਂਦਾ। ਠੰਡੀਆਂ ਹਵਾਵਾਂ ਚੱਲਦੀਆਂ, ਕੋਹਰਾ ਪੈ ਰਿਹਾ, ਉਹ ਚਾਰੇ ਪਾਸੇ ਤੋਂ ਓਪਨ ਆ, ਖੁੱਲ੍ਹਾ ਆ। ਇੱਕ ਸਜ਼ਾ ਦੇ ਤੌਰ 'ਤੇ ਕਿ ਇਹ ਇਹਨਾਂ ਤਕਲੀਫਾਂ ਨੂੰ ਮਹਿਸੂਸ ਕਰਨ 'ਤੇ ਜਿਹੜਾ ਸਾਡਾ ਜਿਹੜਾ ਦੀਨ ਆ, ਸਾਡਾ ਧਰਮ ਆ ਤੇ ਸਾਡੀਆਂ ਜਿਹੜੀਆਂ ਗੱਲਾਂ ਆ, ਉਹ ਉਹਨਾਂ ਨੂੰ ਮੰਨ ਲੈਣ। ਦੂਸਰੇ ਦਿਨ ਜਿਹੜਾ ਉਹ ਕਚਹਿਰੀ ਲੱਗਣੀ ਆ। ਅਸੀਂ ਹਮੇਸ਼ਾ ਜ਼ਿਕਰ ਕਰਦੇ ਹਾਂ ਕਿ ਸੂਬੇ ਦਾ ਦਰਬਾਰ ਨਹੀਂ ਕਹਿੰਦੇ, ਸੂਬੇ ਦੀ ਕਚਹਿਰੀ ਕਹਿੰਦੇ। ਕਚਹਿਰੀ ਦੇ ਵਿੱਚ ਜਿਹੜੇ ਆ ਉਹ ਆਲੇ ਦੁਆਲੇ ਵਾਲੇ ਹੋਰ ਸੂਬੇਦਾਰਾਂ ਨੂੰ ਸੱਦੇ ਭੇਜੇ ਜਾਂਦੇ ਕਿ ਕੱਲ੍ਹ ਨੂੰ ਕਚਹਿਰੀ ਲੱਗਣੀ ਆ, ਤੁਸੀਂ ਪਹੁੰਚਣਾ ਆ ਉੱਥੇ, ਐਜ਼ ਏ ਜੱਜ ਜਿਹੜੀ ਸਾਰੀ ਭੂਮਿਕਾ ਅਦਾ ਕਰਨੀ ਆ। ਤੇ ਉਹਦੇ ਵਿੱਚ ਜਿਹੜੇ ਆ ਉਹ ਬਹੁਤ ਸਾਰੇ ਸੂਬੇਦਾਰ ਜਿਹੜੇ ਆ ਉਹ ਉੱਥੇ ਪਹੁੰਚਦੇ ਆ ਤੇ ਕਚਹਿਰੀ ਲੱਗ ਜਾਂਦੀ ਆ, ਸਾਹਿਬਜ਼ਾਦਿਆਂ ਨੂੰ ਬੁਲਾਇਆ ਜਾਂਦਾ। ਉੱਥੇ ਜਿਹੜੇ ਆ ਉਹ ਸਵਾਲ ਜਵਾਬ ਹੁੰਦੇ ਆ। ਸਾਹਿਬਜ਼ਾਦੇ ਜਿਹੜੇ ਉਸ ਕਚਹਿਰੀ ਦੇ ਵਿੱਚ ਆਪਣੀ ਆਪਣਾ ਪੱਖ ਰੱਖਦੇ ਆ, ਆਪਣੀ ਗੱਲ ਜਿਹੜੀ ਆ ਉਹ ਜਿਹੜੇ ਸੂਬੇਦਾਰ ਤੇ ਹੋਰ ਉਹਨਾਂ ਦੇ ਬੰਦੇ ਜਿਹੜੇ ਆ ਉਹ ਦਲੀਲਾਂ ਦੇ ਨਾਲ ਜਿਹੜੇ ਆ ਉਹ ਉਹਨਾਂ ਨੂੰ ਦੱਸ ਰਹੇ ਆ, ਸਮਝਾ ਰਹੇ ਆ, ਉਹਨਾਂ ਦਾ ਜਿਹੜਾ ਉਹ ਉਹ ਤੋਂ ਵੀ ਵੱਡੀਆਂ ਦਲੀਲਾਂ ਦੇ ਨਾਲ ਜਿਹੜੇ ਛੋਟੇ ਛੋਟੇ ਬੱਚੇ ਆ ਇਹ ਉਹਨਾਂ ਨੂੰ ਆਨਸਰ ਕਰ ਰਹੇ, ਉਹਨਾਂ ਨੂੰ ਜਵਾਬ ਦੇ ਰਹੇ ਆ। ਪਰ ਜਿਹੜੇ ਆ ਉਹ ਜੱਜ ਆ ਜਿਹੜੇ ਆ ਉਹ ਉਹਨਾਂ ਦੀਆਂ ਗੱਲਾਂ ਦੇ ਨਾਲ ਸੈਟਿਸਫਾਈ ਨਹੀਂ, ਕਿਉਂਕਿ ਉਹਨਾਂ ਦਾ ਇੱਕੋ ਇੱਕ ਮਕਸਦ ਆ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਆ ਤੇ ਇਹਨਾਂ ਨੂੰ ਜਿਹੜਾ ਆਪਣੇ ਧਰਮ ਦੇ ਵਿੱਚ ਲੈ ਕੇ ਆਉਣਾ। ਉਹਨਾਂ ਨੂੰ ਲਾਲਚ ਦਿੱਤੇ ਜਾਂਦੇ ਆ, ਉਹਨਾਂ ਨੂੰ ਖੌਫ ਦਿੱਤਾ ਜਾਂਦਾ ਆ, ਹਰ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਜਿਹੜਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਪਰ ਸਾਹਿਬਜ਼ਾਦੇ ਜਿਹੜੇ ਆ ਉਹ ਬਚਪਨ ਤੋਂ ਜਿਨ੍ਹਾਂ ਚੀਜ਼ਾਂ ਨੂੰ ਸਿੱਖੇ ਹੋਏ, ਜਿਨ੍ਹਾਂ ਚੀਜ਼ਾਂ ਨੂੰ ਹੰਢਾਇਆ ਹੋਇਆ, ਉਸ ਚੀਜ਼ ਉਸ ਹਿਸਾਬ ਨਾਲ ਜਿਹੜਾ ਉਹ ਜਵਾਬ ਦੇ ਰਹੇ ਆ ਤੇ ਉਹਨਾਂ ਦੀ ਹਰ ਗੱਲ ਨੂੰ ਖਾਰਿਜ ਕਰ ਰਹੇ ਆ।
ਸਭਾ ਜਿਹੜੀ ਕਚਹਿਰੀ ਆ ਉੱਠ ਜਾਂਦੀ। ਦੂਸਰੇ ਦਿਨ ਫੇਰ ਕਚਹਿਰੀ ਲੱਗਦੀ ਆ, ਉਹਦੇ ਵਿੱਚ ਫੇਰ ਉਹੀ ਗੱਲਾਂ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ। ਵੱਡੇ ਵੱਡੇ ਲਾਲਚ ਵੀ ਤੁਹਾਨੂੰ ਜੇ ਤੁਸੀਂ ਸਾਡੇ ਧਰਮ ਦੇ ਵਿੱਚ ਆ ਜਾਂਦੇ ਆ ਤੇ ਤੁਹਾਡੀ ਜਿਹੜੀ ਜ਼ਿੰਦਗੀ ਆ, ਅਗਰ ਨਹੀਂ ਆਉਂਦੇ ਤਾਂ ਫਿਰ ਤੁਹਾਡੀ ਮੌਤ ਆ। ਤੇ ਸਾਹਿਬਜ਼ਾਦੇ ਜ਼ਿੰਦਗੀ ਨਹੀਂ ਚਾਹੁੰਦੇ, ਮੌਤ ਚਾਹੁੰਦੇ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਪਰ ਅਸੀਂ ਧਰਮ ਤੁਹਾਡੇ ਧਰਮ ਦੇ ਵਿੱਚ ਕਦੇ ਨਹੀਂ ਆਉਣਾ। ਪਰੰਪਰਾ ਜਿਹੜੀ ਆ ਇਹਨਾਂ ਦੀ ਧਰਮ ਦੀ, ਮੁਸਲਿਮ ਧਰਮ ਦੀ ਜਿਹੜੀ ਆ, ਉਹਦੇ ਵਿੱਚ ਬੱਚਿਆਂ ਨੂੰ ਜਿਹੜਾ ਉਹ ਮਾਰਿਆ ਨਹੀਂ ਜਾਂਦਾ। ਤੇ ਉਸ ਜੋ ਉਹਨੇ ਲਿਖਿਆ ਹੋਇਆ ਉਸ ਚੀਜ਼ ਨੂੰ ਉਸ ਸਭਾ ਦੇ ਵਿੱਚ ਜਿਹੜੀ ਗੱਲ ਕੀਤੀ ਜਾ ਰਹੀ ਆ। ਪਰ ਜਿਹੜੇ ਉੱਥੇ ਹੋਰ ਲੋਕ ਆ ਜਿਹੜੇ ਚਾਹੁੰਦੇ ਆ ਕਿ ਇਹ ਇਹਨਾਂ ਨੂੰ ਸ਼ਹੀਦ ਕੀਤਾ ਜਾਵੇ, ਉਹ ਉਸ ਹਿਸਾਬ ਨਾਲ ਦਲੀਲਾਂ ਦਿੰਦੇ ਆ ਕਿ ਕੋਈ ਗੱਲ ਨਹੀਂ ਵੀ ਇਹਨਾਂ ਤੋਂ ਪੁੱਛਦੇ ਆ ਵੀ ਇਹ ਕੀ ਕਰਨਗੇ। ਫਿਰ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਅਸੀਂ ਵੱਡੇ ਹੋ ਕੇ ਅਸੀਂ ਫੌਜਾਂ ਇਕੱਠੀਆਂ ਕਰਾਂਗੇ, ਅਸੀਂ ਤੁਹਾਡੇ ਨਾਲ ਲੜਾਂਗੇ, ਆਖਰੀ ਦਮ ਤੱਕ ਲੜਾਂਗੇ, ਫਿਰ ਉੱਥੇ ਜਿਹੜੇ ਆ ਉਹ ਸੁੱਚਾ ਨੰਦ ਵਰਗੇ ਜਿਹੜੇ ਕਹਿੰਦੇ ਆ ਕਿ ਇਹ ਤਾਂ ਸਪੋਲੀਏ ਆ, ਸਪੋਲੀਆਂ ਨੂੰ ਜਿਹੜਾ ਆ ਉਹ ਇਹਦੇ ਵਿੱਚ ਧਰਮ ਦੇ ਵਿੱਚ ਮਾਰਨ 'ਤੇ ਕੋਈ ਮਨਾਹੀ ਨਹੀਂ ਹੈਗੀ। ਇਸ ਤਰ੍ਹਾਂ ਜਿਹੜਾ ਉਹ ਉਸ ਚੀਜ਼ ਨੂੰ ਜਿਹੜਾ ਬਦਲਿਆ ਜਾਂਦਾ ਅਤੇ ਸਜ਼ਾਏ ਜਿਹੜੀ ਮੌਤ ਲਿਖ ਦਿੱਤੀ ਜਾਂਦੀ ਆ। ਉਸ ਵੇਲੇ ਜਿਹੜੇ ਆ ਉਹ ਮਲੇਰਕੋਟਲੇ ਦਾ ਨਵਾਬ ਆ ਜਿਹੜਾ, ਉਹ ਵਾਕ ਆਊਟ ਕਰ ਜਾਂਦਾ ਕਿ ਮੈਂ ਤੁਹਾਡੇ ਇਸ ਫੈਸਲੇ ਦੇ ਖਿਲਾਫ ਆ, ਮੈਂ ਇਸ ਚੀਜ਼ ਨੂੰ ਨਹੀਂ ਮੰਨਦਾ, ਬੱਚਿਆਂ ਨੂੰ ਕਦੇ ਵੀ ਇਸ ਤਰ੍ਹਾਂ ਜਿਹੜੀ ਸਜ਼ਾ ਨਹੀਂ ਦਿੱਤੀ ਜਾ ਸਕਦੀ, ਮੌਤ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ। ਉਹ ਚਲਾ ਜਾਂਦਾ। ਬਾਅਦ ਵਿੱਚ ਜਿਹੜੇ ਆ ਉਹ ਸੂਬਾ ਸਰਹੰਦ ਅਤੇ ਬਾਕੀ ਜਿਹੜੇ ਆ ਉਹ ਫੈਸਲਾ ਕਰ ਲੈਂਦੇ ਆ ਕਿ ਜਿਹੜੀ ਸਜ਼ਾਏ ਮੌਤ ਆ ਉਹ ਹੋਵੇਗੀ ਅਤੇ ਦੀਵਾਰਾਂ ਦੇ ਵਿੱਚ ਚਿਣ ਦਿੱਤਾ ਜਾਵੇਗਾ, ਉਹ ਵੀ ਸ਼ਰੇਆਮ ਸਾਰਿਆਂ ਦੇ ਸਾਹਮਣੇ, ਸਾਰੀ ਪਬਲਿਕ ਦੇ ਸਾਹਮਣੇ। ਤੀਸਰਾ ਦਿਨ ਜਿਹੜੇ ਆ ਉਹ ਸਿਪਾਹੀ ਸਾਹਿਬਜ਼ਾਦਿਆਂ ਨੂੰ ਫਿਰ ਲੈ ਕੇ ਜਾਂਦੇ ਮਾਤਾ ਗੁਜਰੀ ਤੋਂ, ਅਤੇ ਅੱਜ ਜਿਹੜਾ ਉਹ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦੇਣਾ ਅਤੇ ਮਾਤਾ ਗੁਜਰੀ ਉਹਨਾਂ ਨੂੰ ਐਨ ਚੰਗੀ ਤਰ੍ਹਾਂ ਤਿਆਰ ਕਰਦੇ ਆ। ਨਵੇਂ ਵਸਤਰ ਜਿਹੜੇ ਆ ਸਭ ਤੋਂ ਵਧੀਆ ਹੁੰਦੇ ਉਹ ਪਾਏ ਜਾਂਦੇ ਆ। ਸਿਰ 'ਤੇ ਜਿਹੜੀਆਂ ਉਹ ਦਸਤਾਰਾਂ ਸਜਾਈਆਂ ਜਾਂਦੀਆਂ, ਉੱਤੇ ਕਲਗੀਆਂ ਲਾਈਆਂ ਜਾਂਦੀਆਂ। ਅੱਜ ਵੀ ਕੋਈ ਨੌਜਵਾਨ ਪੁੱਤ ਕਿਸੇ ਦਾ ਚੜ੍ਹਾਈ ਕਰ ਜਾਂਦਾ ਅਤੇ ਉਹਨੂੰ ਤੋਰਨ ਵੇਲੇ ਮੱਥੇ 'ਤੇ ਜਿਹੜਾ ਸਿਹਰਾ ਕਲਗੀ ਲਾਈ ਜਾਂਦੀ ਆ। ਸਾਹਿਬਜ਼ਾਦਿਆਂ ਨੂੰ ਵੀ ਕਿਉਂਕਿ ਮਾਤਾ ਗੁਜਰੀ ਨੂੰ ਪਤਾ ਹੀ ਨਹੀਂ ਵਾਪਸ ਨਹੀਂ ਆਉਣਾ ਹੈਗਾ। ਉਹ ਸਾਰੀ ਤਰ੍ਹਾਂ ਉਹ ਤਿਆਰ ਕਰ ਦਿੰਦੇ ਆ, ਲੈ ਜਾਂਦੇ ਆ ਉੱਥੇ ਜਿਹੜੀ ਆ ਜਿੱਥੇ ਸਜ਼ਾ ਦੇਣੀ ਹੁੰਦੀ ਆ, ਉੱਥੇ ਦੀਵਾਰ ਪਹਿਲਾਂ ਤੋਂ ਹੀ ਉਹ ਤਿਆਰ ਕਰਦੇ ਹੁੰਦੇ ਆ, ਮਿਸਤਰੀ ਲਾਏ ਹੁੰਦੇ ਆ, ਜਲਾਦ ਲਾਏ ਹੁੰਦੇ ਆ। ਉਹਨਾਂ ਦੇ ਵਿੱਚ ਉਹਨਾਂ ਨੂੰ ਖੜ੍ਹਾ ਕਰ ਦਿੱਤਾ ਜਾਂਦਾ ਹੈ ਅਤੇ ਆਲੇ ਦੁਆਲੇ ਜਿਹੜੀ ਆ ਦੀਵਾਰ ਉਸਰਦੀ ਜਾਂਦੀ ਆ, ਉੱਪਰ ਤੱਕ ਜਾਂਦੀ ਆ, ਉੱਪਰੋਂ ਬੰਦ ਕਰਦੇ ਆ। ਪਰ ਉਸ ਵੇਲੇ ਕੀ ਹੁੰਦਾ ਆ ਕਿ ਉਹ ਜਿਹੜੀ ਦੀਵਾਰ ਆ ਉਹ ਡਿੱਗ ਜਾਂਦੀ ਆ। ਬੱਚਿਆਂ ਦੇ ਸਾਹ ਚੱਲਦੇ ਹੁੰਦੇ ਆ ਹਾਲੇ, ਜਿੰਦੇ ਹੁੰਦੇ, ਜਿੰਦਾ ਹੁੰਦੇ ਆ ਹਾਲੇ। ਫਿਰ ਜਿਹੜੇ ਆ ਜਲਾਦਾਂ ਨੂੰ ਬੁਲਾਇਆ ਜਾਂਦਾ ਆ ਕਿ ਇਹਨਾਂ ਨੂੰ ਜਿਹੜਾ ਉਹ ਇਹਨਾਂ ਦੀ ਜਿਹੜੀ ਸ਼ਾਹ ਰਗ ਆ ਉਹਨੂੰ ਕੱਟ ਕੇ ਸ਼ਹੀਦ ਕੀਤਾ ਜਾਵੇ, ਸਜ਼ਾਏ ਮੌਤ ਦਿੱਤੀ ਜਾਵੇ, ਉਹਨਾਂ ਦੀ ਜਿਹੜੀ ਬੋਲੀ ਆ। ਅਤੇ ਸ਼ਾਸ਼ਲ ਬੇਗ, ਬਾਸ਼ਲ ਬੇਗ ਇੱਦਾਂ ਦੇ ਨਾਮ ਆਉਂਦੇ ਆ ਇਤਿਹਾਸ ਦੇ ਵਿੱਚ ਜਲਾਦਾਂ ਦੇ, ਜਿਹੜੇ ਆਪਣੇ ਫਾਇਦੇ ਦੇ ਲਈ ਉਹ ਇਹ ਕੰਮ ਕਰਦੇ ਆ। ਸਾਹਿਬਜ਼ਾਦਿਆਂ ਨੂੰ ਜਿਹੜੇ ਆ ਉਹ ਉਹਨਾਂ ਦੇ ਉੱਪਰ ਬੈਠ ਕੇ ਉਹਨਾਂ ਦੀ ਸ਼ਾਹ ਰਗ ਨੂੰ ਕੱਟ ਦਿੰਦੇ ਆ, ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ। ਅਤੇ ਉਸ ਵੇਲੇ ਉਹਨਾਂ ਦੀਆਂ ਡੈੱਡ ਬੋਡੀਜ਼, ਲਾਸ਼ਾਂ ਜਿਹੜੀਆਂ ਉੱਥੇ ਪਈਆਂ, ਮਾਤਾ ਗੁਜਰੀ ਸਿਪਾਹੀ ਵਾਪਸ ਉਹਨਾਂ ਕੋਲ ਜਾਂਦੇ ਜਦੋਂ, ਅਤੇ ਮਾਤਾ ਗੁਜਰੀ ਨੂੰ ਵੀ ਸ਼ਹੀਦ ਕਰ ਦਿੰਦੇ ਆ ਉੱਤੋਂ ਧੱਕਾ ਦੇ ਕੇ। ਇਹ ਤਿੰਨ ਸ਼ਹਾਦਤਾਂ ਉਸ ਵੇਲੇ ਹੋ ਜਾਂਦੀਆਂ। ਅਤੇ ਦੀਵਾਨ ਟੋਡਰਮਲ ਬਹੁਤ ਅਮੀਰ ਬੰਦਾ ਆ। ਉਹ ਕਹਿੰਦਾ ਕਿ ਮੈਂ ਇਹਨਾਂ ਦੀਆਂ ਲਾਸ਼ਾਂ ਦਾ ਸੰਸਕਾਰ ਕਰਨਾ, ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ, ਜਿਹਦੀ ਬਿਲਕੁਲ ਕਿਸੇ ਨੂੰ ਵੀ ਇਜਾਜ਼ਤ ਨਹੀਂ। ਫਿਰ ਉਹ ਜਿਹੜਾ ਸਰਹੰਦ ਸੂਬੇਦਾਰ ਉਹ ਕਹਿੰਦਾ ਕਿ ਹਾਂ, ਇੱਕ ਸ਼ਰਤ 'ਤੇ ਕਿ ਜੇ ਉਹ ਜ਼ਮੀਨ ਜਿਹੜੀ ਤੈਨੂੰ ਮੁੱਲ ਖਰੀਦਣੀ ਪਊਗੀ, ਮੁੱਲ ਵੀ ਸੋਨੇ ਦੀਆਂ ਮੋਹਰਾਂ ਵਿਛਾ ਕੇ। ਅਤੇ ਉਹ ਇਵੇਂ ਹੀ ਕਰਦਾ ਆ। ਉਹ ਜਿਹੜੀ ਜ਼ਮੀਨ ਆ ਉਹ ਸੋ ਸੋਨੇ ਦੀਆਂ ਮੋਹਰਾਂ ਖੜੀਦਾਰ ਨੂੰ ਵਿਛਾ ਕੇ ਜਿਹੜਾ ਟੋਡਰਮੱਲ ਉਹ ਜ਼ਮੀਨ ਖਰੀਦਦਾ ਜਿੱਥੇ ਮਾਤਾ ਗੁਜਰੀ ਅਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਹੁੰਦਾ ਆ। ਉਹ ਅੱਜ ਵੀ ਜਿਹੜੀ ਜਗ੍ਹਾ ਆ ਜਿੱਥੇ ਦੀਵਾਰ ਚਿਣੀ ਗਈ, ਜਿੱਥੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਉਹ ਗੁਰਦੁਆਰਾ ਫਤਿਹਗੜ੍ਹ ਸਾਹਿਬ ਅਤੇ ਜਿੱਥੇ ਸੰਸਕਾਰ ਕੀਤਾ ਗਿਆ ਉਹ ਗੁਰਦੁਆਰਾ ਸ੍ਰੀ ਜੋਤੀ ਸਰੂਪ ਅੱਜ ਵੀ ਸੁਭਾਇਮਾਨ ਆ। ਅਤੇ ਜਿਹੜੀ ਮੇਨ ਗੱਲ ਮੈਂ ਕਰਨੀ ਚਾਹੁੰਦਾ ਆ ਉਹ ਇਹ ਆ ਕਿ ਕਿ ਉਹ ਜਿਹੜਾ ਸੂਬਾ ਸਰਹੰਦ ਤੇ ਉਸ ਵੇਲੇ ਦੇ ਲੋਕ ਉੱਥੇ ਸਰਹੰਦ ਦੇ ਤੇ ਉਸ ਵੇਲੇ ਜਿਨ੍ਹਾਂ ਨੇ ਕਿਸੇ ਨੇ ਜਿੰਨੇ ਵੀ ਲੋਕ ਆ ਸਾਰੇ ਦੇਖ ਰਹੇ ਸੀ, ਕਿਸੇ ਨੇ ਕੋਈ ਆਵਾਜ਼ ਨਹੀਂ, ਕਿਉਂਕਿ ਇੰਨਾ ਖੌਫ ਸੀ ਉਸ ਸੂਬੇਦਾਰ ਦਾ, ਉਸ ਹਕੂਮਤ ਦਾ। ਪਰ ਅੱਜ ਨਾ ਉਹ ਸੂਬੇਦਾਰ ਆ, ਨਾ ਉਹਦੇ ਲੋਕ ਆ ਤੇ ਨਾ ਉੱਥੇ ਉਹਨਾਂ ਦੀ ਕੋਈ ਨਾਮੋ ਨਿਸ਼ਾਨ ਆ। ਤੇ ਅੱਜ ਜਿਹੜੇ ਆ ਉਹ ਸਾਹਿਬਜ਼ਾਦਿਆਂ ਦਾ ਉੱਥੇ ਰਾਜ ਚੱਲਦਾ, ਪੰਥ ਚੱਲਦਾ ਤੇ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਸਾਹਿਬਜ਼ਾਦਿਆਂ ਦੇ ਇਹਨਾਂ ਦਿਨਾਂ ਦੇ ਵਿੱਚ ਉੱਥੇ ਜੋੜ ਮੇਲ ਸਭਾ ਲੱਗ ਰਹੀ ਆ ਤੇ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਜਿਹੜੇ ਨਮਨ ਕਰਨ ਦੇ ਲਈ ਉੱਥੇ ਸੰਗਤ ਜਿਹੜੀ ਪਹੁੰਚਦੀ ਆ। ਸਿਰਫ ਦੋ ਰਾਤਾਂ ਸਾਹਿਬਜ਼ਾਦੇ ਉੱਥੇ ਰਹੇ ਤੇ ਅੱਜ ਜਿਹੜਾ ਉਹ ਉਸ ਸ਼ਹਿਰ ਨੂੰ ਸਾਹਿਬਜ਼ਾਦਿਆਂ ਦੇ ਨਾਮ 'ਤੇ ਜਿਹੜਾ ਉੱਥੇ ਸਾਰੀ ਸਭਾ, ਸਾਰੇ ਲੋਕ, ਸਾਰੇ ਸੰਗਤ ਜਿਹੜੀ ਆ ਉਹ ਸਾਹਿਬਜ਼ਾਦਿਆਂ ਨੂੰ ਹੀ ਯਾਦ ਕਰਦੀ ਆ। ਤੇ ਉਸ ਸੂਬੇਦਾਰ ਦਾ ਜਿਹੜਾ ਰਾਜ ਆ ਉਦੋਂ ਖਤਮ ਹੋਇਆ, ਉਹ ਤੋਂ ਬਾਅਦ ਖਤਮ ਹੋਇਆ ਤੇ ਅੱਜ ਜਿਹੜਾ ਉਹ ਉਸ ਧਰਮ ਦਾ ਵੀ ਪੰਜਾਬ ਦੇ ਵਿੱਚ ਜਿਹੜਾ ਨਾਮੋ ਨਿਸ਼ਾਨ ਬਹੁਤ ਘੱਟ ਲੋਕ ਆ ਜਿਹੜੇ ਇੱਦਾਂ ਹੈਗੇ ਆ। ਤੇ ਸਿਰਫ ਇੱਕ ਜਗ੍ਹਾ 'ਤੇ ਉਹ ਹੈਗਾ ਆ ਮਲੇਰਕੋਟਲਾ, ਜਿੱਥੇ ਦੇ ਨਵਾਬ ਨੇ ਵਾਕਆਊਟ ਕੀਤਾ ਸੀ, ਹਾਅ ਦਾ ਨਾਅਰਾ ਮਾਰਿਆ ਸੀ। ਉੱਥੇ ਮੁਸਲਿਮ ਧਰਮ ਦੇ ਲੋਕ ਅੱਜ ਵੀ ਸ਼ਾਨ ਨਾਲ, ਕਿਉਂਕਿ ਧਰਮ ਮਾੜਾ ਨਹੀਂ ਹੁੰਦਾ ਕੋਈ ਵੀ, ਉਹਦੇ ਜਿਹੜੇ ਆ ਉਹ ਲੋਕ ਉਹਨੂੰ ਕਲੰਕਿਤ ਕਰ ਦਿੰਦੇ ਆ, ਇੱਦਾਂ ਦੇ ਫੈਸਲੇ ਕਰ ਲੈਂਦੇ ਆ ਕਿ ਉਹਦੀਆਂ ਜਿਹੜੀਆਂ ਪੀੜ੍ਹੀਆਂ ਤੱਕ ਉਹਦਾ ਅਸਰ ਜਿਹੜਾ ਉਹ ਰਹਿੰਦਾ ਆ। ਤੇ ਸਾਹਿਬਜ਼ਾਦਿਆਂ ਦਾ ਜਿਹੜਾ ਹੌਲੀ ਹੌਲੀ ਜਿਹੜੀ ਆ ਉਹ ਰਾਜ ਜਿਹੜਾ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ ਤੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਜ਼ਿਆਦਾ ਫੈਲ ਜਾਵੇ, ਇਹ ਸਾਹਿਬਜ਼ਾਦਿਆਂ ਨੂੰ ਪਤਾ। ਅੱਜ ਦੀ ਵੀਡੀਓ ਵਿੱਚ ਇੰਨਾ ਹੀ।